ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਾਖਣਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਜਿਹੜਾ ਦੋਸਤੋ ਬਾਰਡਰ ਦੇ ਨਾਲ ਲੱਗਦਾ ਪਿੰਡ ਆ ਲਾਖਣਾ। ਅੱਗੇ ਪਿੰਡ ਜਿਹੜਾ ਦੋਸਤੋ ਰਾਜੋਕੇ ਰਹਿ ਜਾਂਦਾ ਤੇ ਨਾਲ ਹੀ ਪਿੰਡ ਜਿਹੜਾ ਦੋਸਤੋ ਮਹਿਮੂਦਪੁਰਾ ਹੈਗਾ। ਤੇ ਅੱਜ ਭਾਜੀ ਬਲਵੰਤ ਕੋਲੇ ਆਏ ਆ ਦੋਸਤੋ, ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਲਾਖਣੇ ਕਰਨੀ ਆ। ਤੇ ਪਸ਼ੂ ਤੁਹਾਨੂੰ ਦੋ ਦਿਖਾ ਦਾਂਗੇ। ਇੱਕ ਤਾਂ ਪਹਿਲਣ ਝੋਟੀ ਆ, ਬਿਲਕੁਲ ਤਿਆਰੀ ਦੇ ਵਿੱਚ ਆ, ਸੂਣ ਦਾ ਬਿਲਕੁਲ ਨੇੜ ਆ, ਇੱਕ ਤਾਂ ਇਹ ਦਿਖਾ ਦਾਂਗੇ ਦੋਸਤੋ, ਤੇ ਇੱਕ ਤੀਜਾ ਸੂਆ ਹਜੇ ਦੋ ਕੁ ਮਹੀਨੇ ਦੀ ਜਿਹੜੀ ਕੱਚੀ ਇੱਕ ਮੱਝ ਦਿਖਾ ਦਾਂਗੇ। ਘਰੇਲੂ ਪਸ਼ੂ ਆ ਦੋਸਤੋ, ਘਰੇਲੂ ਪਸ਼ੂ ਆ, ਤੁਸੀਂ ਆਪਦੀ ਘਰੇ ਆ ਕੇ ਜਿਹੜੀ ਨਿਰਖ ਪਰਖਾ ਤਸੱਲੀ ਆ ਉਹ ਕਰ ਸਕਦੇ ਜੇ। ਬਾਕੀ ਜਿਹੜਾ ਤੁਸੀਂ ਪ੍ਰੋਪਰ ਪਸ਼ੂ ਆ ਭਾਜੀ ਬਲਵੰਤ ਸਿੰਘ ਹੋਰਾਂ ਦੇ, ਇਹ ਦੇਖ ਸਕਦੇ ਜੇ। ਠੀਕ ਹੈ ਜੀ, ਘਰੇਲੂ ਪਸ਼ੂ ਆ ਸਾਰੇ, ਡੇਅਰੀ ਦਾ ਕੰਮ ਆ। ਤੇ ਇੱਕ ਜਿਹੜੀ ਦੋਸਤੋ ਮੈਂ ਤੁਹਾਨੂੰ ਲਾਸਟ ਦੇ ਵਿੱਚ ਮੱਝ ਜਿਹੜੀ ਹੈਗੀ ਆ ਤੀਜਾ ਸੂਆ ਸੂਣੀ ਆ, ਇਹ ਜ਼ਰੂਰ ਤੁਹਾਡੇ ਨਾਲ ਜਿਹੜਾ ਦੋਸਤੋ ਜ਼ਿਕਰ ਇਹਦਾ ਕਰ ਦਾਂਗੇ, ਪੂਰੀ ਡਿਟੇਲ ਜਿਹੜੀ ਇਨਫੋਰਮੇਸ਼ਨ ਆ ਇਹ ਸਾਂਝੀ ਕਰ ਦਾਂਗੇ। ਠੀਕ ਆ, ਆਓ ਗੱਲਬਾਤ ਕਰਦੇ ਹਾਂ। ਪਹਿਲੇ ਨੰਬਰ 'ਤੇ ਜਿਹੜੀ ਆਪਾਂ ਦੋਸਤੋ ਤੁਹਾਨੂੰ ਇੱਕ ਝੋਟੀ ਦਿਖਾਵਾਂਗੇ, ਪਹਿਲਾ ਸੂਆ ਪਲੂਣ ਜਿਹੜੀ ਦੋਸਤੋ ਇਹ ਝੋਟੀ ਸੂਣੀ ਆ। ਠੀਕ ਆ, ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ। ਤੇ ਅੱਜ ਦੋਸਤੋ ਅਠਾਈ ਅਪ੍ਰੈਲ ਨੂੰ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਸ਼ਾਮ ਦੇ ਘੱਟੋ ਘੱਟ ਵੀ ਚਾਰ ਵੱਜ ਕੇ ਅਠੱਤੀ ਕੁ ਮਿੰਟ ਦਾ ਸਮਾਂ ਹੈਗਾ। ਠੀਕ ਆ, ਤੇ ਸਮਾਂ ਜਿਹੜਾ ਦੋਸਤੋ ਵੈਸੇ ਦੱਸਣਾ ਜ਼ਰੂਰੀ ਹੋ ਜਾਂਦਾ ਕਿਉਂਕਿ ਪਤਾ ਲੱਗ ਜਾਂਦਾ ਵੀ ਡੇਟ ਵਾਈਜ਼, ਤੇ ਵੈਸੇ ਪਸ਼ੂ ਸੂਏ ਸਵਾਏ ਦਾ ਜਿਹੜਾ ਹੋ ਜਾਂਦਾ ਵੀ ਦੁੱਧ ਦਾ ਆਪਾਂ ਕਾਊਂਟ ਕਰਕੇ ਵੇਖ ਸਕਦੇ ਹਾਂ ਵੀ ਕਿੰਨਾ ਕੁ ਲਾਏ ਪਿਆ ਪਸ਼ੂ ਜਾਂ ਕਿਵੇਂ। ਤੇ ਹੁਣ ਗੱਲਬਾਤ ਆਪਾਂ ਕਰਦੇ ਹਾਂ ਭਾਜੀ ਬਲਵੰਤ ਸਿੰਘ ਦੇ ਨਾਲ, ਪੁੱਛਦੇ ਹਾਂ ਦੋਸਤੋ ਇਸ ਝੋਟੀ ਦੀ ਕੀ ਡਿਟੇਲ ਆ। ਠੀਕ ਆ, ਆਜੋ ਜੀ। ਭਾਜੀ ਸਭ ਤੋਂ ਪਹਿਲਾਂ ਬਲਵੰਤ ਸਿੰਘ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਹੋਰ ਠੀਕ ਠਾਕ ਜੀ?
ਹਾਂਜੀ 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 ਹਾਂਜੀ, ਚਿਰ ਬਾਅਦ ਫਿਰ ਇੱਦਾਂ ਹੀ ਭਾਜੀ।
ਬੜੇ ਚਿਰ ਬਾਅਦ ਦਰਸ਼ਨ ਹੋਏ ਤੁਹਾਡੇ ਜੀ। ਹਾਂ ਭਾਜੀ ਬਲਵੰਤ ਸਿੰਘ, ਪਸ਼ੂ ਜਿਵੇਂ ਕੋਈ ਤਿਆਰੀ ਦੇ ਵਿੱਚ ਆਉਂਦਾ ਤੇ ਘਰੋਂ ਪਸ਼ੂ ਆਪਾਂ ਮਤਲਬ ਕਿ ਖਰਚ ਕਰ ਲੈਂਦੇ ਹਾਂ, ਵੇਚ ਲੈਂਦੇ ਹਾਂ, ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਅੱਜ ਫਿਲਹਾਲ ਇੱਕ ਤਾਂ ਆਪਣੇ ਕੋਲ ਬਿਲਕੁਲ ਤਿਆਰੀ ਦੇ ਵਿੱਚ ਇਹ ਝੋਟੀ ਆ ਜੀ, ਤੇ ਇੱਕ ਤੀਜੇ ਸੂਬੇ ਦੀ ਦੋ ਕੁ ਮਹੀਨੇ ਦੀ ਤੁਸੀਂ ਦੱਸਿਆ ਵੀ ਕੱਚੀ ਆ, ਉਹ ਵੀ ਵਿਕਾਊ ਆ ਜੇਕਰ ਕਿਸੇ ਕੋਈ ਚਾਹਵਾਨ ਸੱਜਣ ਨੇ ਖਰੀਦਣੀ ਆ ਤੇ ਅੱਜ ਰੇਟ ਭਾਅ ਪੜਤਾ ਜਿਸ ਹਿਸਾਬ ਨਾਲ ਹੋਵੇਗਾ ਉਹਦੇ ਹਿਸਾਬ ਨਾਲ ਖਰੀਦ ਸਕਦਾ।
ਹਾਂਜੀ, ਇਹ ਝੋਟੀ ਆਪਣੇ ਕੋਲ ਤਿਆਰ ਹੈ। ਹਾਂਜੀ ਹਾਂਜੀ ਹਾਂਜੀ, ਉਹ ਵੀ ਵਿਕਾਊ ਭਾਜੀ। ਹਾਂਜੀ ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਤੇ ਭਾਜੀ ਬਲਵੰਤ ਸਿੰਘ ਆਜੋ, ਇਸ ਝੋਟੀ ਦੀ ਆਪਾਂ ਇਨਫੋਰਮੇਸ਼ਨ ਸਾਂਝੀ ਕਰ ਲਈਏ ਵੀ ਕੀ ਡਿਟੇਲ ਆ ਇਸ ਝੋਟੀ ਦੀ, ਵੀ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਹਾਂਜੀ। ਇਹ ਭਾਜੀ ਪਹਿਲੇ ਸੂਏ ਆਪਣੀ ਝੋਟੀ ਹੈ।
ਪਹਿਲਣ।
ਹਾਂਜੀ, ਪਹਿਲੇ ਝੋਟੀ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪਹਿਲੇ ਸੂਏ।
ਤੇ ਘਰ ਦੀ ਪਲੀ ਵਾ ਨਾ, ਵੱਡੀ ਹੈਗੀ ਆਪਣੇ ਕੋਲ ਹੋਈ ਆ, ਪਾਲੀ ਹੋਈ ਹੈ।
ਹਾਂਜੀ ਹਾਂਜੀ, ਘਰ ਦੀ ਘਰ ਦੀ। ਹਾਂਜੀ, ਘਰ ਦੀ ਪ- ਪਾਲੀ ਹੋਈ ਹੈ।
ਠੀਕ ਹੈ, ਤੇ
ਹਾਂਜੀ, ਪਸ਼ੂ ਆਪਾਂ ਘਰ ਦੇ ਜ਼ਿਆਦਾ ਪਾਲ ਕੇ ਤੇ ਫਿਰ ਤਿਆਰ ਕਰਕੇ ਫਿਰ।
ਬਿਲਕੁਲ ਅੱਜ ਕਿੰਨੇ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ?
ਹਾਂਜੀ ਹਾਂਜੀ। ਭਾਜੀ ਇਹ ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਹੁੰਦੇ ਮਈ ਤੋਂ, ਅੱਠ ਮਈ ਨੂੰ।
ਅੱਠ ਅੱਠ ਮਈ ਨੂੰ।
ਹਾਂਜੀ ਹਾਂਜੀ, ਹੋ ਸਕਦਾ ਇੱਕ ਦੋ ਦਿਨ ਪਹਿਲਾਂ ਹੋਵੇ ਹੋਵੇ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਜਿਵੇਂ ਬਣਾ ਥਣਾ ਰਹੀ ਹੈ ਵੀ ਉਮੀਦ ਕਰਦੇ ਹਾਂ ਵੀ ਹੋਰ ਬਣਾਊਗੀ ਫਿਰ ਹਜੇ ਅੱਠ ਮਈ ਨੂੰ ਬਣੂਗੀ ਹਜੇ
ਹਾਂਜੀ ਹਾਂਜੀ, ਬਣੂ ਜੀ ਭਾਜੀ ਇਹ। ਜੋ ਆਪਾਂ ਤਰੀਕ ਲਿਖੀ ਹੋਈ ਅੱਠ ਤੇ ਹਫ਼ਤਾ ਰਹਿੰਦਾ ਹੈ, ਅੱਠ ਤਰੀਕ ਤੱਕ ਨਾ ਦਿਨ ਪੂਰੇ ਹੁੰਦੇ।
ਹਫ਼ਤਾ। ਠੀਕ ਆ, ਅੱਜ ਤੁਸੀਂ ਦੋਸਤੋ ਅਠਾਈ ਅਪ੍ਰੈਲ ਜਿਹੜੀ ਨੋਟ ਕਰ ਸਕਦੇ ਜੇ, ਤੇ ਅੱਠ ਮਈ ਤੱਕ ਜਿਹੜਾ ਦੋਸਤੋ ਹਜੇ ਦਿਨ ਪੂਰੇ ਆ।
ਹਾਂਜੀ
ਠੀਕ ਆ, ਤੇ ਬਿਲਕੁਲ ਆ ਵੇਖੋ ਪੂਰੀ ਪਲੀ ਪੁਲੀ ਪੂਰੀ ਆ। ਆਹ ਬੈਕ ਸਾਈਡ ਤੋਂ ਵੇਖੋ ਪਿੱਠ ਪੁੱਠਾ ਤੇ ਆਹ ਜਿਹੜੀ ਤੁਸੀਂ ਥਣ ਹਵਾਨੇ ਦੀ ਜਿਹੜੀ ਬਣਤਰ ਆ ਦੇਖ ਸਕਦੇ ਹੋ, ਠੀਕ ਆ ਜੀ। ਤੇ ਪਹਿਲਾਂ ਜਿਹੜੀ ਝੋਟੀ ਇਹ ਸੂਣ ਜਾ ਰਹੀ ਆ ਤੇ ਵੇਥਾਂ ਵਿਰਲਾਂ ਜਿਹੜੀਆਂ ਬਿਲਕੁਲ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਬਹਿਣੀ ਵਾਲੇ ਅਗਲੇ ਪਿਛਲੇ ਦਾ ਨਖੇੜ ਬੇਸ਼ੱਕ ਥੋੜ੍ਹਾ ਘੱਟ ਆ, ਬਾਕੀ ਸੱਜੇ ਤੇ ਖੱਬੀ ਬਹਿਣੀ ਦਾ ਜਿਹੜਾ ਦੋਸਤੋ ਸਿੱਧੀ ਤੇ ਉਲਟੀ ਬਹਿਣੀ ਦਾ ਜਿਹੜਾ ਫਰਕ ਆ ਉਹ ਵਿੱਚ ਵਿੱਥ ਵਿਰਲ ਪੂਰੀ ਆ, ਠੀਕ ਆ। ਤੇ ਬਿਲਕੁਲ ਹੈ ਕੁੰਡੀ ਆ। ਆਹ ਕਰੋ ਚੈੱਕ ਜੀ, ਠੀਕ ਆ। ਸਿੰਗਾਂ ਸੁੰਗਾਂ ਦੀ ਬਣਤਰ ਵੇਖੋ, ਆਹ ਮੂੰਹ ਮੱਥਾ ਫੇਸ ਕੁਆਲਿਟੀ ਆ। ਤੇ ਆਹ ਕਰੋ ਚੈੱਕ ਜੀ, ਆਹ ਦੇਖੋ, ਠੀਕ ਆ। ਤੇ ਬਹੁਤੇ ਵੀਰਾਂ ਦੀ ਆਪਣੀ ਇੱਛਾ ਹੁੰਦੀ ਹੈ ਵੀ ਪਹਿਲਣ ਝੋਟੀ ਖਰੀਦਣ ਦੀ, ਤਾਂ ਤੁਸੀਂ ਇਹ ਵੀ ਜਿਹੜਾ ਦੋਸਤੋ ਸੰਪਰਕ ਭਾਜੀ ਬਲਵੰਤ ਸਿੰਘ ਦੇ ਨਾਲ ਕਰ ਸਕਦੇ ਜੇ। ਤੇ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਇੱਕ ਵਾਰੀ ਤਸੱਲੀ ਦੇ ਨਾਲ ਦਿਖਾ ਦਿੰਦੇ ਹਾਂ। ਭਾਜੀ ਖੋਲ ਲਓ ਜੀ, ਦਿਖਾ ਦਈਏ ਸਾਰਿਆਂ ਨੂੰ, ਠੀਕ ਆ। ਝੋਟੀ ਪੂਰੀ ਦੋਸਤੋ ਘੈਂਟ ਆ, ਠੀਕ ਆ, ਵੀ ਰਾਜੀ ਆ। ਪਿੱਠ ਪੁੱਠ ਤੋਂ ਵੇਖੋ, ਹਾਈਟ ਮੀਡੀਅਮ ਹੈਗੀ ਆ, ਠੀਕ ਆ ਜੀ। ਤੇ ਨਾ ਹੀ ਬਾਹਲੀ ਵੱਡੀ ਹੈ ਤੇ ਨਾ ਹੀ ਆਪਾਂ ਸਮੱਧਰ ਕਵਾਂਗੇ, ਮੀਡੀਅਮ ਹਾਈਟ ਦੇ ਵਿੱਚ ਇਹ ਜਿਹੜੀ ਝੋਟੀ ਆ। ਆਹ ਦੇਖੋ ਜੀ, ਤੋਰ ਲਈਏ ਜੀ, ਤੋਰ ਲਈਏ। ਅੱਜ ਦੇ ਸਮੇਂ ਜਿਹੜਾ ਬਨਾਥਨਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਅਜੇ ਅੱਠ ਮਈ ਭਾਜੀ ਦੱਸਦਾ ਵੀ ਘੱਟੋ ਘੱਟ ਵੀ ਅੱਠ ਮਈ ਨੂੰ ਦਿਨ ਜਿਹੜੇ ਪੂਰੇ ਆ, ਠੀਕ ਆ, ਲਿਖਤੀ ਤੌਰ ਵਾਲੇ। ਤੇ ਪਹਿਲਾਂ ਝੋਟੀ ਆ, ਹੋ ਸਕਦਾ ਵੀ ਦੋਸਤੋ ਸਫ਼ਰ ਦੇ ਵਿੱਚ ਜਾਂਦਿਆਂ ਕੋਈ ਚੌਂ ਪੰਜਾਂ ਦਿਨਾਂ ਤੱਕ ਸੂਪੇ, ਹੋ ਸਕਦਾ ਵੀ ਹਫ਼ਤੇ ਤੋਂ ਉੱਪਰ ਸਮਾਂ ਵੀ ਲੈ ਜੇ। ਤੇ ਬਣੂ ਤੁਹਾਨੂੰ ਪੂਰਾ ਜਿਸ ਹਿਸਾਬ ਨਾਲ ਦੋਸਤੋ ਹਵਾਨਾ ਬਣਾਇਆ ਉਸ ਹਿਸਾਬ ਨਾਲ ਜਿਹੜੇ ਤੁਸੀਂ ਜੱਜਮੈਂਟ ਕਰ ਸਕਦੇ ਹੋ ਵੀ ਬਨਾਥਨਾ ਜਿਹੜਾ ਅੱਜ ਦੇ ਦਿਨ ਤਾਂ ਕਾਫੀ ਸੋਹਣਾ, ਠੀਕ ਆ। ਤੇ ਜੇਕਰ ਉੱਪਰ ਇੰਨੇ ਕੁ ਦਿਨ ਲੈ ਜਾਂਦੀ ਆ ਤੇ ਹਵਾਨਾ ਲੇਵਾ ਤੁਸੀਂ ਵੇਖ ਸਕਦੇ ਹੋ ਵੀ ਹੋਰ ਬਣਾ ਲੇਗੀ। ਲਓ ਜੀ, ਠੀਕ ਆ। ਭਾਜੀ ਬਲਵੰਤ ਸਿੰਘ, ਕਿੰਨੀ ਕੁ ਡਿਮਾਂਡ ਫਿਰ ਇਹਦੀ ਕਰਦੇ ਆਪਾਂ?
ਟਮਾਟਰ ਭਾਜੀ ਆਪਾਂ ਇਹਦੀ ਪਚਾਸੀ ਹਜ਼ਾਰ ਦੀ ਕਰਦੇ ਹਾਂ ਜੀ।
ਪਚਾਸੀ ਹਜ਼ਾਰ ਲੈ ਦੇ ਕੇ ਥੋੜ੍ਹਾ ਬਹੁਤਾ ਵਿੱਚੋਂ ਮਾਣ ਤਾਨ ਛੋਟ ਛੱਪਾ ਹੋ ਜਾਊਗਾ ਜੀ।
ਹਾਂਜੀ। ਹਾਂਜੀ, ਇਹ ਥੋੜ੍ਹਾ ਬਹੁਤਾ ਹੋ ਜਾਊਗਾ ਭਾਜੀ, ਬਾਕੀ ਮੰਗ ਹੀ ਆਪਾਂ ਉਨੀ ਕੁ ਰੱਖੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੰਗ ਭਾਜੀ ਬਲਵੰਤ ਸਿੰਘ ਕਹਿੰਦਾ ਵੀ ਆਪਾਂ ਉਨੀ ਕੁ ਰੱਖੀ ਆ ਪਚਾਸੀ ਹਜ਼ਾਰ, ਠੀਕ ਆ। ਤੇ ਵੈਸੇ ਅੱਜ ਕੱਲ੍ਹ ਜਿਹੜੇ ਦੋਸਤੋ ਤੁਸੀਂ ਸਾਰੇ ਵੀਰ ਰੇਟ ਤਾਂ ਚੈੱਕ ਕਰਦੇ ਰਹਿੰਦੇ ਹੋ, ਪਹਿਲਣ ਝੋਟੀਆਂ ਦੇ ਰੇਟ ਜਿਹੜੇ ਆ ਦੋਸਤੋ ਚੰਗੇ ਖਾਸੇ ਵੀਰ ਮੰਗ ਲੈਂਦੇ ਆ। ਤੇ ਪੈਸੇ ਵਪਾਰ ਦਾ ਕੰਮ ਨਹੀਂਗਾ, ਘਰੇਲੂ ਝੋਟੀ ਆ, ਠੀਕ ਆ ਜੀ। ਨਾਰਮਲੀ ਤੁਸੀਂ ਪਸ਼ੂ ਜਿਹੜੇ ਦੇਖ ਸਕਦੇ ਹੋ, ਘਰੇਲੂ ਝੋਟੀ ਆ, ਤਿਆਰ ਹੋਈ ਆ ਵਿਕਰੀ ਦੇ ਲਈ ਜਿਹੜੀ ਆ ਦੋਸਤੋ ਲਾਈ ਹੋਈ ਆ ਭਰਾ ਨੇ, ਸੇਲ ਦੇ ਲਈ ਜਿਹੜੀ ਅਵੇਲੇਬਲ ਆ, ਠੀਕ ਆ। ਤੇ ਪਚਾਸੀ ਹਜ਼ਾਰ ਆ, ਉਹਦੇ ਵਿੱਚੋਂ ਮਾਣ ਤਾਨ ਜਿਹੜਾ ਛੋਟ ਆ ਉਹ ਘਰ ਆਇਆਂ ਦੀ ਜ਼ਰੂਰ ਬਾਈਆਂ ਦਾ ਵੀ ਆਪਾਂ ਕਰ ਦੇਵਾਂਗੇ, ਠੀਕ ਆ ਜੀ।
ਲਓ ਜੀ, ਠੀਕ ਹੈ ਭਾਜੀ ਬਲਵੰਤ ਸਿੰਘ, ਬੰਨ ਲਓ ਜੀ। ਸੋ ਦੋਸਤੋ, ਉਸ ਤੋਂ ਬਾਅਦ ਇੱਕ ਜਿਹੜੀ ਅਗਲੀ ਮੱਝ ਹੈਗੀ ਆ, ਇਹ ਵੀ ਵਿਕਾਊ ਆ, ਠੀਕ ਹੈ ਜੀ। ਫਿਲਹਾਲ ਜਿਹੜੀ ਆ ਕੱਚੀ ਆ, ਸਮਾਂ ਹਜੇ ਘੱਟੋ ਘੱਟ ਵੀ ਦੋ ਮਹੀਨੇ ਘੱਟੋ ਘੱਟ ਵੀ ਲੈ ਜਾਊਗੀ, ਦੋ ਮਹੀਨੇ ਮੰਨ ਲਓ, ਚਾਹੇ ਪੰਤਾਲੀ ਕੁ ਦਿਨ ਦਾ ਭਾਜੀ ਸਮਾਂ ਕਹਿੰਦਾ ਵੀ ਪੰਤਾਲੀ ਕੁ ਦਿਨ ਦਾ ਸਮਾਂ, ਠੀਕ ਹੈ, ਚਾਲੀ ਪੰਤਾਲੀ ਕੁ ਦਿਨ ਦਾ। ਤੇ ਪੂਰੀ ਹੈਵੀ ਬਾਡੀ weight ਆ, ਪੂਰੀ ਸਰੀਰਕ ਬਣਤਰ ਜੇਕਰ ਦੇਖੀਏ ਤਾਂ ਬਿਲਕੁਲ ਪੂਰੀ ਭਾਰੀ ਆ, ਠੀਕ ਆ। ਤੇ ਅੱਗੇ ਜਿਹੜੇ ਵੀਰ ਨੇ ਘੱਟੋ ਘੱਟ ਵੀ ਡੇਢ ਤੋਂ ਪੰਤਾਲੀ ਕੁ ਦਿਨ ਦਾ ਜਿਹੜਾ ਸਮਾਂ ਜਾਂ ਡੇਢ ਕੁ ਮਹੀਨਾ ਸਾਂਭ ਲੈਣੀ ਆ, ਉਹ ਵੀਰ ਤੁਸੀਂ ਖਾਸ ਤੌਰ ਤੇ ਜਿਹੜਾ ਸੰਪਰਕ ਕਰ ਸਕਦੇ ਹੋ ਭਾਜੀ ਬਲਵੰਤ ਸਿੰਘ ਦੇ ਨਾਲ। ਨੰਬਰ ਲਗਾਤਾਰ ਸਕਰੀਨ ਤੇ ਚੱਲ ਰਹੇ ਆ। ਤੇ ਭਾਜੀ ਬਲਵੰਤ ਸਿੰਘ, ਇਹ ਸੂਆ ਕਿੰਨਵਾਂ ਸੂਣ ਜਾ ਰਹੀ ਭਲਾ?
ਇਹ ਭਾਈ ਤੀਜਾ ਸੂਆ ਸੂਣ ਜਾ ਰਹੀ ਹੈ ਜੀ।
ਅੱਗੇ ਤੀਜਾ। ਤੇ ਦੂਜੇ ਸੂਬੇ ਦਾ ਕੋਈ ਦੁੱਧ ਦੱਸ ਸਕਦੇ ਕਿੰਨਾ ਕੁ ਸੀਗਾ ਆਪਣਾ?
ਹਾਂਜੀ ਹਾਂਜੀ, ਦੁੱਧ ਦੀ ਦੂਜੇ ਸੂਏ ਦਾ ਆਪਾਂ ਗਿਆਰਾਂ ਲੀਟਰ ਚੋਇਆ ਇਹਦਾ।
ਗਿਆਰਾਂ ਕੁ ਲੀਟਰ ਸੀਗਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਕੀ ਚਵਾਈ ਚ ਵੀ ਹੁਣ ਜਦੋਂ ਛੱਡੀ ਆ, ਡਰਾਈ ਕੀਤੀ ਆ, ਭੱਜੀ ਆ, ਦੁੱਧੋਂ ਛੱਡੀ ਆ, ਵਧੀਆ ਥਣ ਪ੍ਰੋਪਰ ਸੋਹਣੇ ਚੱਲਦੇ ਸੀਗੇ ਸਾਰਾ ਕੁਝ।
ਹਾਂਜੀ, ਬਿਲਕੁਲ ਭਾਈ ਠੀਕ ਹੈ, ਕੋਈ ਹੈਗਾ ਨਹੀਂ ਮਸਲਾ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਠੀਕ ਆ। ਤੇ ਦੁੱਧੋਂ ਜਿਹੜੀ ਹੁਣ ਦੋਸਤੋ ਡਰਾਈ ਆ, ਠੀਕ ਆ, ਹੁਣ ਦੁੱਧੋਂ ਭੱਜੀ ਆ। ਤੇ ਸਮਾਂ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਿਓ, ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ, ਕਨਫਰਮ ਕਰ ਲਓ। ਪੰਤਾਲੀ ਕੁ ਦਿਨ ਦਾ ਸਮਾਂ, ਹਜੇ ਕੱਚੀ ਆ, ਠੀਕ ਆ ਜੀ। ਤੇ ਬਿਲਕੁਲ ਪਿੱਠ ਪੁੱਠਾ ਵੇਖੋ ਤੁਸੀਂ ਪੂਰਾ ਭਾਰਾ, ਤੇ ਹਵਾਨਾ ਜਿਹੜਾ ਦੋਸਤੋ ਢਿੱਲਾਂ ਢੁੱਲਾਂ ਦੱਸਦੀਆਂ ਪਈਆਂ। ਡਰਾਈ ਪੀਰੀਅਡ ਦੇ ਪੀਰੀਅਡ ਦੇ ਵਿੱਚ ਵੀ ਚੰਗਾ ਸੋਹਣਾ ਲੇਵਾ ਬਣਾਉਂਦੀ ਹੋਵੇਗੀ। ਤੇ ਗਿਆਰਾਂ ਕਿਲੋ ਦਾ, ਮਤਲਬ ਕਿ ਗਿਆਰਾਂ ਕਿਲੋ ਜਿਹੜੀ ਮਿਲਕ ਦੀ ਕਪੈਸਿਟੀ ਆ ਦੂਜੇ ਸੂਬੇ ਦੇ ਵਿੱਚ ਰਹੀ ਹੈ ਜੀ। ਲੈ ਜੀ, ਠੀਕ ਆ। ਅੱਛਾ ਭਾਜੀ, ਫਿਰ ਇਹਦੀ ਕਿੰਨੀ ਕੁ ਡਿਮਾਂਡ ਹੁਣ ਕੀਤੀ ਹੈ, ਕੀ ਇਹਦਾ ਅੱਜ ਦੇ ਦਿਨ ਕੀ ਰੇਟ ਰੂਟ?
ਭਾਈ ਇਹਦਾ ਆਪਾਂ ਤਰੇਹਠ ਹਜ਼ਾਰ ਰੁਪਈਆ ਮੰਗਦੇ ਹਾਂ।
ਤਰੇਹਠ ਹਜ਼ਾਰ।
ਹਾਂਜੀ
ਠੀਕ ਹੈ ਜੀ, ਅੱਜ ਹਨਾ।
ਹਾਂਜੀ ਹਾਂਜੀ
ਤੇ ਬਾਕੀ ਚਲੋ ਜੇਕਰ ਆਪਣੇ ਕੋਲ ਅੱਜ ਸੇਲ ਹੋ ਜਾਂਦੀ ਅੱਜ ਤਰੇਹਠ ਹਜ਼ਾਰ ਦੀ ਵਿੱਚੋਂ ਹੋ ਜਾਊਗਾ ਮਾਨਤਨ ਅੱਜ?
ਹਾਂਜੀ, ਮਾਨਤਾਨ ਕਰਾਂਗੇ ਭਾਜੀ, ਜਿਹੜਾ ਭੈਣ ਭਰਾ ਚੱਲ ਕੇ ਆਵੇਗਾ।
ਹੋ ਜਾਊਗਾ ਜੀ। ਠੀਕ ਹੈ।
ਹਾਂਜੀ ਹਾਂਜੀ।
ਬਾਕੀ ਭਾਰ ਪਿੱਛੇ ਦੀ ਕਿਸੇ ਤਰ੍ਹਾਂ ਦੀ ਕੋਈ ਤੰਗੀ ਤੇ ਨਹੀਂ?
ਨਹੀਂ ਭਾਈ, ਕੋਈ ਗੱਲ ਹੀ ਨਹੀਂ, ਪ੍ਰੋਬਲਮ ਨਹੀਂ ਇਹਨੂੰ ਕੋਈ ਵੀ ਹੈਗੀ। ਬਹੁਤ ਵਧੀਆ ਝੋਟੀ ਆ, ਇਹ ਵੀ ਘਰ ਦੀ ਆਪਣੀ ਝੋਟੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਵੀ ਦੋਸਤੋ, ਵੈਸੇ ਬਾਈ ਦਾ ਮਨ ਬਣ ਗਿਆ ਸੀਗਾ, ਪਹਿਲਾਂ ਤਾਂ ਕਹਿੰਦੇ ਸੀ ਵੀ ਚਲੋ ਪੂਰੀ ਤਿਆਰੀ ਦੇ ਵਿੱਚ ਹੋਈ ਤਾਂ ਫੇਰ ਆਪਾਂ ਸੇਲ ਕਰਾਂਗੇ। ਤੇ ਫਿਲਹਾਲ ਮੈਂ ਇਹ ਸੋਚਿਆ ਸੀ ਵੀ ਚਲੋ ਹੋ ਸਕਦਾ ਵੀ ਕਿਸੇ ਵੀਰ ਨੇ ਕੋਈ ਡੇਢ ਮਹੀਨਾ ਸਾਂਭ ਲੈਣੀ ਆ ਤੇ ਹੋ ਸਕਦਾ ਵੀ ਥੋੜ੍ਹੀ ਬਹੁਤੀ ਤੁਹਾਨੂੰ ਰਿਆਇਤ ਵਿੱਚ ਮਿਲ ਜੇ, ਤੇ ਤੁਸੀਂ ਜਿਹੜਾ ਜ਼ਰੂਰ ਸੰਪਰਕ ਕਰ ਸਕਦੇ ਹੋ। ਠੀਕ ਆ ਜੀ, ਦੁੱਧੋਂ ਡਰਾਈ ਆ। ਬਾਕੀ ਜਿਹੜੀ ਦੋਸਤੋ ਘੱਟੋ ਘੱਟ ਵੀ ਹਜੇ ਪੰਤਾਲੀ ਕੁ ਦਿਨ, ਡੇਢ ਕੁ ਮਹੀਨਾ ਤੁਸੀਂ ਮੰਨ ਕੇ ਜਿਹੜੀ ਕੱਚੀ ਇਹ ਮੱਝ ਦਾ ਸੌਦਾ ਕਰ ਸਕਦੇ ਹੋ। ਠੀਕ ਆ, ਤੇ ਤਰੇਹਠ ਹਜ਼ਾਰ ਰੁਪਈਆ ਜਿਹੜੀ ਇਹਦੀ ਡਿਮਾਂਡ ਆ। ਠੀਕ ਆ ਜੀ, ਤਰੇਹਠ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਆ ਉਹ ਕਿਸੇ ਵੀਰ ਦਾ ਜਦੋਂ ਤੁਸੀਂ ਘਰ ਆ ਜਾਂਦੇ ਹੋ, ਤਰੇਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਜਿਹੜਾ ਉਹ ਕੀਤਾ ਜਾਊਗਾ। ਠੀਕ ਆ, ਤੇ ਬਿਲਕੁਲ ਘਰੇਲੂ ਮੱਝ ਆ। ਠੀਕ ਆ, ਤੇ ਹਾਂਜੀ ਲੈ ਜਾਓ ਜੀ। ਠੀਕ ਹੈ ਭਾਜੀ ਬਲਵੰਤ ਸਿੰਘ, ਇੱਕ ਆਪਣੇ ਸੰਪਰਕ ਨੰਬਰ ਜਿਨ੍ਹਾਂ ਦੇ ਵੀਰਾਂ ਨੇ ਕਾਲ ਕਰਨੀ ਆ।
ਹਾਂਜੀ ਭਾਈ ਸਰ, ਆਪਣਾ ਹੈਗਾ ਨੜਿਨਵੇਂ ਇੱਕ ਚਾਲੀ ਬਤਾਲੀ ਇੱਕ ਬਹੱਤਰ।
ਹਾਂਜੀ, ਨੜਿਨਵੇਂ ਇੱਕ ਸੌ ਚਾਲੀ
ਹਾਂਜੀ, ਬਤਾਲੀ ਇੱਕ ਸੌ ਬਹੱਤਰ।
ਬਤਾਲੀ ਇੱਕ ਸੌ ਬਹੱਤਰ।
ਹਾਂਜੀ।
ਇਹ ਦੋਸਤੋ ਭਾਜੀ ਬਲਵੰਤ ਸਿੰਘ ਦੇ ਨੰਬਰ ਆ। ਠੀਕ ਆ, ਮਾਲਕ ਨੇ, ਓਨਰ ਨੇ। ਤੁਸੀਂ ਇਹਨਾਂ ਨੰਬਰਾਂ 'ਤੇ ਜਿਹੜਾ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ, ਕਿਸੇ ਤਰ੍ਹਾਂ ਦੀ ਡਿਟੇਲ ਲੈ ਸਕਦੇ ਹੋ, ਲੋਕੇਸ਼ਨ 'ਤੇ ਜਗ੍ਹਾ 'ਤੇ ਪਹੁੰਚਣ ਦੇ ਲਈ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।